ਸੁੱਕੀਆਂ ਸਬਜ਼ੀਆਂ ਬਹੁਤ ਹੀ ਮਜ਼ੇਦਾਰ ਬਣ ਕੇ ਤਿਆਰ ਹੁੰਦੀਆਂ ਨੇ। ਸੁੱਕੀਆਂ ਸਬਜ਼ੀਆਂ ਸਾਰਿਆਂ ਨੂੰ ਬਹੁਤ ਹੀ ਪਸੰਦ ਆਉਂਦੀਆਂ ਨੇ। ਅੱਜ ਅਸੀਂ ਬਣਾਵਾਂਗੇ ਸੁੱਕੀ ਸਬਜ਼ੀ ਦੇ ਨਾਲ ਨਾਲ ਪਕੌੜੀਆਂ ਦਾ ਰਾਇਤਾ ਤੇ ਤੰਦੂਰੀ ਰੋਟੀ ਘਰ 'ਚ ਬਣਾ ਕੇ ਤਿਆਰ ਕਰਾਂਗੇ। ਅੱਜ ਦਾ ਸਾਡਾ ਲੰਚ ਬਹੁਤ ਹੀ ਟੇਸਟੀ ਤੇ ਬਹੁਤ ਹੀ ਮਜ਼ੇਦਾਰ ਬਣ ਕੇ ਤਿਆਰ ਹੋਵੇਗਾ। ਉਹਦੇ ਲਈ ਮੈਂ ਇੱਧਰ ਲੈ ਲਿਆ ਇੱਕ ਪੱਤ ਗੋਭੀ ਦਾ ਫੁੱਲ। ਪੱਤ ਗੋਭੀ ਦੇ ਉੱਪਰ ਇੱਕ ਇੱਕ ਪੱਤਾ ਅਸੀਂ ਉਤਾਰ ਦੇਵਾਂਗੇ ਤੇ ਪੱਤ ਗੋਭੀ ਨੂੰ ਅਸੀਂ ਸਾਬੁਤ ਹੀ ਧੋ ਲਵਾਂਗੇ ਪਹਿਲੇ। ਕਈ ਇਹਨੂੰ ਪੱਤ ਗੋਭੀ ਕਹਿੰਦੇ ਤੇ ਕਈ ਇਹਨੂੰ ਪੱਤਾ ਗੋਭੀ ਵੀ ਕਹਿੰਦੇ ਆ। ਤੇ ਪੱਤ ਗੋਭੀ ਨੂੰ ਅਸੀਂ ਇੱਥੇ ਕੱਟਾਂਗੇ ਤੇ ਇਹਨੂੰ ਕੱਟਣ ਦਾ ਵੀ ਇੱਕ ਤਰੀਕਾ ਹੁੰਦਾ। ਇਹਨੂੰ ਛੋਟੇ ਪੀਸ ਵਿੱਚ ਬਿਲਕੁਲ ਨਹੀਂ ਕੱਟਣਾ ਕੱਟਣਾ ਪੱਤ ਗੋਭੀ ਨੂੰ ਹੀ ਲੰਬੇ ਲੰਬੇ ਸਲਾਈਸ ਵਿੱਚ ਕੱਟ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਹੀ ਚੌਮਿਨ ਵਗੈਰਾ ਵਿੱਚ ਪੱਤ ਗੋਭੀ ਨੂੰ ਲੰਬੇ ਸਲਾਈਸ 'ਚ ਕੱਟ ਕੇ ਪਾਉਂਦੇ ਆ ਨਾ, ਇਸ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਹੀ ਪੱਤ ਗੋਭੀ ਨੂੰ ਕੱਟ ਕੇ ਤਿਆਰ ਕਰਾਂਗੇ। ਸਾਡੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗੀ। ਪੱਤ ਗੋਭੀ ਨੂੰ ਕੱਟ ਲਿਆ, ਰੱਖ ਦਾਂਗੇ ਸਾਈਡ ਤੇ। ਇਹਦੇ ਲੈ ਲਏ ਹਰੇ ਤਾਜ਼ੇ ਵਾਲੇ ਮਟਰ, ਇੱਕ ਕੌਲੀ ਮੈਂ ਲੈ ਲਈ ਮਟਰਾਂ ਦੀ। ਅੱਜ ਅਸੀਂ ਬਣਾ ਰਹੇ ਪੱਤ ਗੋਭੀ ਤੇ ਮਟਰ ਦੀ ਬਹੁਤ ਹੀ ਮਜ਼ੇਦਾਰ ਸਬਜ਼ੀ ਬਣਾ ਕੇ ਤਿਆਰ ਕਰ ਰਹੇ ਹਾਂ। ਕੜਾਹੀ 'ਚ ਦੋ ਚਮਚ ਪਾਏ ਸਰਸੋਂ ਦਾ ਤੇਲ, ਤੇਲ ਗਰਮ ਹੋਣ ਤੇ ਅੱਧੀ ਚਮਚ ਸਾਬੂਤ ਜੀਰਾ, ਦਾਲਚੀਨੀ ਦਾ ਟੁਕੜਾ, ਦੋ ਤੋਂ ਤਿੰਨ ਤੇਜ ਪੱਤਾ, ਨਾਲ ਹੀ ਚੁਟਕੀ 'ਚ ਪਾ ਦਾਂਗੇ ਹਿੰਗ। ਹਿੰਗ ਪਾਉਣ ਨਾਲ ਸਬਜ਼ੀ ਦਾ ਫਲੇਵਰ ਬਹੁਤ ਹੀ ਵਧੀਆ ਆਵੇਗਾ। ਇਹਨੂੰ ਹਲਕਾ ਜਿਹਾ ਚਟਕ ਜਾਏਗਾ, ਫਿਰ ਇਹ 'ਚ ਪਾ ਦਾਂਗੇ ਬਾਰੀਕ ਕਟੇ ਹੋਏ ਪਿਆਜ਼। ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀ, ਉਹਨੂੰ ਬਾਰੀਕ ਕੱਟ ਲਿਆ ਸੀਗਾ। ਹੁਣ ਇਹ 'ਚ ਪਾ ਦਾਂਗੇ ਇੱਕ ਚਮਚ ਲਸਣ ਦਾ ਪੇਸਟ ਤੇ ਇੱਕ ਚਮਚ ਅਦਰਕ ਦਾ ਪੇਸਟ। ਇਹਨੂੰ ਮਿਕਸ ਕਰ ਦਾਂਗੇ। ਵਧੀਆ ਫਲੇਵਰ ਦੇ ਲਈ ਅਸੀਂ ਪਾ ਦਾਂਗੇ ਕਸ਼ਮੀਰੀ ਸਾਬੁਤ ਲਾਲ ਮਿਰਚਾਂ, ਦੋ ਮੈਂ ਲਈਆਂ ਨੇ। ਇਹਨੂੰ ਰਫਲੀ ਇਸ ਤਰੀਕੇ ਨਾਲ ਤੋੜ ਕੇ ਨਾ ਇਸ ਸਬਜ਼ੀ 'ਚ ਪਾ ਦੇਵਾਂਗੇ। ਇਹਦੇ ਨਾਲ ਸਬਜ਼ੀ ਨੂੰ ਚਾਰ ਚੰਦ ਲੱਗ ਜਾਣਗੇ, ਬਹੁਤ ਹੀ ਵਧੀਆ ਟੇਸਟ ਵੀ ਆਏਗਾ। ਇਹ ਅਗਰ ਤੁਹਾਡੇ ਕੋਲ ਹੈਗੀਆਂ, ਤੁਸੀਂ ਜ਼ਰੂਰ ਪਾਣਾ। ਪਿਆਜ਼ ਨੂੰ ਇੱਥੇ ਪਕਾ ਲਵਾਂਗੇ। ਪਿਆਜ਼ ਪੱਕ ਗਏ ਸੀਗਾ। ਹੁਣ ਇਹ 'ਚ ਪਾ ਦਾਂਗੇ ਬੇਸਿਕ ਮਸਾਲੇ ਅੱਧੀ ਚਮਚ ਹਲਦੀ, ਲਾਲ ਮਿਰਚ ਦਾ ਪਾਊਡਰ, ਇੱਕ ਚਮਚ ਧਨੀਆ ਪਾਊਡਰ, ਨਾਲ ਪਾ ਦੇਵਾਂਗੇ ਚ ਕਸੂਰੀ ਮੇਥੀ। ਕਸੂਰੀ ਮੇਥੀ ਪਾਣਾ ਫਲੇਵਰ ਬਹੁਤ ਵਧੀਆ ਆਉਂਦਾ ਸਬਜ਼ੀ ਦਾ। ਹੁਣ ਇਹ ਸਾਰੇ ਮਸਾਲੇ ਨੂੰ ਪਿਆਜ਼ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ ਜਦੋਂ ਤੱਕ ਇਹ ਮਸਾਲੇ 'ਚ ਘਿਓ ਅਲ ਤੇਲ ਅਲੱਗ ਨਾ ਹੋ ਜਾਏ। ਇਹ 'ਚ ਪਿਆਜ਼ ਭੁੰਨ ਗਏ ਸੀ, ਇਹ 'ਚ ਪਾ ਦਾਂਗੇ ਟਮਾਟਰ। ਮੈਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਲਏ, ਇਹਨੂੰ ਬਾਰੀਕ ਕੱਟ ਲਿਆ ਸੀ। ਦੋ ਹਰੀ ਮਿਰਚ ਲਈ, ਲੰਬੇ ਸਲਾਈਸ ਵਿੱਚ ਕੱਟ ਲਿਆ ਸੀਗਾ। ਹੁਣ ਇਹ 'ਚ ਪਾ ਦਾਂਗੇ ਸਵਾਦ ਅਨੁਸਾਰ ਨਮਕ, ਤਾਂ ਕਿ ਸਾਡੇ ਜੋ ਟਮਾਟਰ ਜਲਦੀ ਨਾ ਮੈਸ਼ ਹੋ ਜਾਣ। ਤੁਸੀਂ ਇਹ ਸਬਜ਼ੀ ਦੇ ਵਿੱਚ ਕੋਈ ਵੀ ਪਿਊਰੀ ਬਣਾ ਕੇ ਨਾ ਪਾਣਾ, ਟਮਾਟਰ ਦੇ ਪਿਆਜ਼ ਨੂੰ ਬਾਰੀਕ ਕੱਟ ਕੇ ਹੀ ਪਾਣਾ, ਉਹਦੇ ਨਾਲ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਵੇਗੀ। ਟਮਾਟਰ ਸਾਡੇ ਮੈਸ਼ ਹੋ ਗਏ ਸੀਗੇ। ਹੁਣ ਇਹ 'ਚ ਪਾ ਦਾਂਗੇ ਮਟਰ। ਮਟਰ ਨੂੰ ਪਾ ਕੇ ਪਹਿਲੇ ਤੇ ਸਬਜ਼ੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਮਸਾਲੇ ਦੇ ਨਾਲ। ਹੁਣ ਅਸੀਂ ਇੱਥੇ ਮਟਰਾਂ ਨੂੰ ਨਾ ਕਵਰ ਕਰਕੇ ਪਕਾਵਾਂਗੇ। ਇੱਥੇ ਮਟਰ ਨੂੰ ਕਵਰ ਕਰ ਦਿੱਤਾ ਸੀ, ਦੋ ਤੋਂ ਤਿੰਨ ਮਿੰਟ ਤੱਕ ਮਟਰ ਨੂੰ ਇੱਥੇ ਪਕਾਵਾਂਗੇ। ਤਿੰਨ ਕੁ ਮਿੰਟ ਹੋ ਗਏ ਸੀ, ਮਟਰ ਨੂੰ ਚੈੱਕ ਕਰ ਲੈਂਦੇ, ਕਲਰ ਵਧੀਆ ਆਇਆ ਸੀ, ਮਟਰ ਵੀ ਸਾਡੇ ਇੱਥੇ ਪੱਕ ਗਏ ਸੀ। ਹੁਣ ਇਹ 'ਚ ਕੱਟੀ ਪਾ ਦਾਂਗੇ ਪੱਤ ਗੋਭੀ।
ਇਹਦੇ ਵਿੱਚ ਮੈਂ ਕਲਰ ਵਾਲੀ ਮਿਰਚ ਬਿਲਕੁਲ ਨਹੀਂ ਪਾਈ, ਫਿਰ ਵੀ ਦੇਖਣਾ ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਆਏਗਾ। ਤੁਸੀਂ ਚਾਹੋ ਤੇ ਪਾ ਸਕਦੇ ਹੋ, ਬਟ ਮੈਂ ਇਹਦੇ ਵਿੱਚ ਕਲਰ ਵਾਲੀ ਮਿਰਚ ਬਿਲਕੁਲ ਨਹੀਂ ਪਾਈ। ਇਹਨੂੰ ਚੰਗੀ ਤਰ੍ਹਾਂ ਗੋਭੀ ਨੂੰ ਮਸਾਲੇ 'ਚ ਮਿਕਸ ਕਰ ਦੇਵਾਂਗੇ। ਇਹਦੇ ਵਿੱਚ ਪਾਣੀ ਦੀ ਵਰਤੋਂ ਤੁਸੀਂ ਬਿਲਕੁਲ ਵੀ ਨਾ ਕਰਿਓ, ਕਿਉਂਕਿ ਗੋਭੀ ਦੇ ਵਿੱਚ ਆਪਣਾ ਵੀ ਪਾਣੀ ਹੁੰਦਾ, ਉਹ ਆਪਣਾ ਪਾਣੀ ਵੀ ਛੱਡਦੀ ਹੈ। ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਹੀ ਇਹਨੂੰ ਕਵਰ ਕਰਕੇ ਚਾਰ ਤੋਂ ਪੰਜ ਮਿੰਟ ਤੱਕ ਇਸ ਸਬਜ਼ੀ ਨੂੰ ਪਕਾਵਾਂਗੇ। ਇੱਧਰ ਬਣਾ ਰਹੇ ਨੇ ਰਾਇਤਾ। ਮੈਂ ਲਿਆ ਸੀ ਦਹੀਂ, ਦਹੀਂ ਤੋਂ ਚਾਰ ਤੋਂ ਪੰਜ ਵੱਡੇ ਚਮਚ ਪਾ ਤੇ ਦੁੱਧ ਦੇ। ਹੁਣ ਇਹ 'ਚ ਪਾ ਦਾਂਗੇ ਪਕੌੜੀਆਂ, ਕਿਉਂਕਿ ਪਕੌੜੀਆਂ ਦਾ ਰਾਇਤਾ ਬਣਾ ਕੇ ਤਿਆਰ ਕਰਾਂਗੇ। ਇੱਕ ਛੋਟੇ ਸਾਈਜ਼ ਦਾ ਪਿਆਜ਼ ਲੈ ਨੂੰ ਬਾਰੀਕ ਕੱਟ ਲਿਆ। ਤੁਸੀਂ ਚਾਹੋ ਤਾਂ ਇੱਕ ਟਮਾਟਰ ਲੈ ਕੇ ਬਾਰੀਕ ਕੱਟ ਕੇ ਵੀ ਪਾ ਸਕਦੇ ਹੋ। ਰਾਇਤਾ ਸਾਡਾ ਤਿਆਰ ਹੈ, ਇਹਨੂੰ ਰੱਖ ਦਾਂਗੇ ਸਾਈਡ 'ਤੇ। ਨਮਕ ਵਗੈਰਾ ਹੀ ਜਦੋਂ ਰਾਇਤਾ ਖਾਵਾਂਗੇ ਨਾ, ਉਦੋਂ ਪਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਪੰਜ ਕੁ ਮਿੰਟ ਹੋ ਗਏ ਸੀ, ਤੁਸੀਂ ਦੇਖ ਸਕਦੇ ਸਾਡੀ ਸਬਜ਼ੀ ਤੇ ਬਣ ਕੇ ਤਿਆਰ ਹੋ ਗਈ ਹੈ ਔਰ ਇੱਕ ਇੱਕ ਦਾਣਾ ਖਿਲਿਆ ਖਿਲਿਆ ਸਾਡੀ ਸਬਜ਼ੀ ਦਾ ਬਣ ਕੇ ਤਿਆਰ ਹੋਇਆ, ਤਾਂ ਕਲਰ ਵੀ ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਸਬਜ਼ੀ ਨੂੰ ਇੱਥੇ ਨਾ ਖੁੱਲ੍ਹੇ 'ਚ ਹੀ ਸਬਜ਼ੀ ਨੂੰ ਪਕਾਵਾਂਗੇ ਤੇ ਗੈਸ ਨੂੰ ਮੈਂ ਤੇ ਹਾਈ ਫਲੇਮ 'ਤੇ ਕਰ ਦਿੱਤਾ ਹੈ, ਕਿਉਂਕਿ ਸਬਜ਼ੀ ਸਾਡੀ ਬਣ ਗਈ। ਸਿਰਫ ਇਹ 'ਚ ਜੋ ਹਲਕਾ ਫੁਲਕਾ ਪਾਣੀ ਹੈਗਾ, ਉਹ ਅਸੀਂ ਇੱਥੇ ਸਬਜ਼ੀ ਦਾ ਸੁਕਾਉਣਾ। ਇਹਨੂੰ ਅਗਰ ਅਸੀਂ ਕਵਰ ਕਰਕੇ ਫਿਰ ਦੁਬਾਰਾ ਪਕਾਵਾਂਗੇ, ਸਰ ਸਬਜ਼ੀ ਸਾਡੀ ਮੈਸ਼ੀ ਮੈਸ਼ੀ ਬਣ ਕੇ ਤਿਆਰ ਹੋਵੇਗੀ, ਫਿਰ ਉਹ ਖਾਣੇ 'ਚ ਟੇਸਟੀ ਨਹੀਂ ਲੱਗਦੀ। ਹੁਣ ਇਹ 'ਚ ਅਸੀਂ ਪਾ ਦਾਂਗੇ ਬਾਰੀਕ ਕਟਿਆ ਹਰਾ ਧਨੀਆ, ਉਹਨੂੰ ਪਾ ਕੇ ਵੀ ਚੰਗੀ ਤਰ੍ਹਾਂ ਹੀ ਮਿਕਸ ਕਰਾਂਗੇ। ਸਾਡੀ ਮਜ਼ੇਦਾਰ ਪੱਤ ਗੋਭੀ ਤੇ ਮਟਰ ਦੀ ਸਬਜ਼ੀ ਬਣ ਕੇ ਤਿਆਰ ਹੈ। ਨਾਲ ਅਸੀਂ ਬਣਾਇਆ ਸੀ ਦਹੀਂ ਦਾ ਪਕੌੜੀਆਂ ਵਾਲਾ ਰਾਇਤਾ। ਹੁਣ ਅਸੀਂ ਬਣਾ ਲੈਣੇ ਤੰਦੂਰੀ ਰੋਟੀ, ਕਿਉਂਕਿ ਸਬਜ਼ੀ ਸਾਡੀ ਬਣ ਗਈ ਆ। ਆਟਾ ਅਸੀਂ ਪਹਿਲੇ ਹੀ ਗੁੰਨ ਕੇ ਤਿਆਰ ਕਰ ਲਿਆ ਸੀਗਾ ਤੇ ਇਹ 'ਚ ਮੈਂ ਕੋਈ ਵੀ ਨੋਰਮਲ ਆਟਾ ਗੁੰਨਿਆ, 'ਚ ਨਮਕ ਵਗੈਰਾ ਮੈਂ ਨਹੀਂ ਪਾਇਆ। ਤੇ ਇੱਥੇ ਹੀ ਪਹਿਲੇ ਤਿੰਨ ਤੋਂ ਚਾਰ ਪੇੜੇ ਬਣਾ ਕੇ ਰੱਖ ਲਏ ਸੀਗੇ, ਤਾਂ ਕਿ ਸਾਨੂੰ ਫੁਲਕੇ ਬਣਾਉਣੇ 'ਚ ਆਸਾਨੀ ਹੋ ਜਾਏਗੀ। ਹੁਣ ਅਸੀਂ ਹਲਕਾ ਹਲਕਾ ਫੁਲਕੇ ਨੂੰ ਪ੍ਰੈਸ ਕਰ ਲਾਂਗੇ, ਉੱਪਰ ਲਗਾ ਦਾਂਗੇ ਥੋੜ੍ਹੀ ਜਿਹੀ ਕਲੌਂਜੀ, ਨਾਲ ਲਗਾ ਦਾਂਗੇ ਧਨੀਆ ਪੱਤੀ। ਤੁਸੀਂ ਇਹਦੇ ਵਿੱਚ ਪੁਦੀਨਾ ਦੀ ਪੱਤੀ ਵੀ ਲਗਾ ਸਕਦੇ ਹੋ। ਦੇਖਣ 'ਚ ਹੀ ਫੁਲਕੇ ਬਹੁਤ ਹੀ ਵਧੀਆ ਲੱਗਦੇ ਆ। ਹਲਕਾ ਹਲਕਾ ਪਹਿਲੇ ਹੱਥ ਨਾਲ ਪ੍ਰੈਸ ਕਰ ਦਾਂਗੇ ਤਾਂ ਕਿ ਪੱਤੀ ਉੱਪਰ ਉੱਤੇ ਨਾ, ਤੇ ਛੋਟੇ ਛੋਟੇ ਸਾਈਜ਼ ਵਿੱਚ ਅਸੀਂ ਫੁਲਕੇ ਇੱਥੇ ਵੇਲ ਕੇ ਤਿਆਰ ਕਰ ਲਾਂਗੇ ਇਸ ਤਰੀਕੇ ਦੇ ਨਾਲ। ਤੁਸੀਂ ਦੇਖ ਸਕਦੇ, ਦੇਖਣ ਨੂੰ ਕਿੰਨਾ ਫੁਲ ਫੁਲਕਾ ਸੋਹਣਾ ਲੱਗ ਰਿਹਾ। ਇਸੇ ਤਰੀਕੇ ਨਾਲ ਹੀ ਪੇੜਾ ਬਣਾ ਲਏ, ਉੱਪਰ ਥੋੜ੍ਹੀ ਜਿਹੀ ਕਲੌਂਜੀ ਤੇ ਧਨੀਆ ਪੱਤੀ ਲਗਾ ਤੀ ਸੀ। ਤੇ ਸੁੱਕਾ ਆਟਾ ਜੋ ਥੋੜ੍ਹਾ ਘੱਟ ਲਗਾਉਣਾ, ਜ਼ਿਆਦਾ ਨਾ ਲਗਾਉਣਾ। ਇੱਥੇ ਫੁਲਕਿਆਂ ਨੂੰ ਛੋਟੇ ਸਾਈਜ਼ ਵਿੱਚ ਵੇਲ ਕੇ ਤਿਆਰ ਕਰਾਂਗੇ, ਕਿਉਂਕਿ ਜੋ ਸਾਡਾ ਤੰਦੂਰ ਹੈ ਨਾ, ਉਹ ਥੋੜ੍ਹਾ ਛੋਟਾ, ਇਸ ਲਈ ਫੁਲਕੇ ਨੂੰ ਛੋਟੇ ਤਿਆਰ ਕਰਾਂਗੇ ਤੇ ਫੁਲਕਾ ਥੋੜ੍ਹਾ ਮੋਟਾ ਹੀ ਤਿਆਰ ਰੱਖਣਾ, ਤਿਆਰ ਕਰਨਾ। ਪਤਲੇ ਤੰਦੂਰੀ ਵਾਲੀ ਰੋਟੀ ਵਧੀਆ ਨਹੀਂ ਲੱਗਦੀ। ਇੱਕ ਸਾਈਡ 'ਤੇ ਲਗਾ ਦਾਂਗੇ ਪਾਣੀ ਤਾਂ ਕਿ ਫੁਲਕਾ ਆਸਾਨੀ ਨਾਲ ਚਿਪਕ ਜਾਏਗਾ। ਤੰਦੂਰ ਸਾਡਾ ਗਰਮ ਹੋ ਗਿਆ ਤੇ ਫੁਲਕੇ ਨੂੰ ਹੀ ਤੰਦੂਰ 'ਤੇ ਲਗਾ ਦਿੰਦੇ ਹਾਂ। ਤਾਂ ਅੱਜ ਦਾ ਤੰਦੂਰ ਹੈ ਸਾਡਾ ਕੁੱਕਰ, ਤੁਸੀਂ ਦੇਖ ਸਕਦੇ ਹੋ। ਕੁੱਕਰ ਨੂੰ ਮੈਂ ਪਹਿਲੇ ਹੀ ਗਰਮ ਹੋਣ ਲਈ ਗੈਸ 'ਤੇ ਰੱਖ ਦਿੱਤਾ ਸੀ। ਕੁੱਕਰ ਸਾਡਾ ਗਰਮ ਹੋ ਗਿਆ ਸੀਗਾ। ਹੁਣ ਥੋੜ੍ਹਾ ਟੇਢਾ ਕਰ ਲਾਂਗੇ। ਜੋ ਹੀ ਫੁਲਕੇ ਸੀ ਨਾ, ਉਹਨੂੰ ਅਸੀਂ ਇੱਕ ਇੱਕ ਕਰਕੇ ਤੰਦੂਰ 'ਤੇ ਕੁੱਕਰ 'ਤੇ ਲਗਾ ਦੇਵਾਂਗੇ ਤੇ ਹਲਕਾ ਹਲਕਾ ਇਹਨੂੰ ਪ੍ਰੈਸ ਕਰ ਦਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਚਿਪਕ ਜਾਏ। ਕੁੱਕਰ ਵਿੱਚ ਤੇਲ, ਘਿਓ ਵਗੈਰਾ ਕੁਛ ਨਾ ਲਗਾਉਣਾ, ਨਹੀਂ ਤਾਂ ਫੁਲਕੇ ਸਾਡੇ ਚਿਪਕੇਂਗੇ ਨਹੀਂ।
ਇਹ ਪੰਜ ਲੀਟਰ ਦਾ ਕੁੱਕਰ ਹੈ, ਇਹਦੇ ਵਿੱਚ ਆਰਾਮ ਨਾਲ ਤਿੰਨ ਤੋਂ ਚਾਰ ਫੁਲਕੇ ਆ ਗਏ ਸੀਗੇ। ਹੁਣ ਕੁੱਕਰ ਨੂੰ ਰੱਖਾਂਗੇ ਸਿੱਧਾ ਤੇ ਕਵਰ ਕਰਕੇ ਇੱਕ ਮਿੰਟ ਲਈ ਫੁਲਕਿਆਂ ਨੂੰ ਪਕਾਵਾਂਗੇ। ਇੱਕ ਮਿੰਟ ਹੋ ਗਏ ਸੀ, ਕਲਰ ਵੀ ਵਧੀਆ ਆਇਆ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਕੁੱਕਰ ਨੂੰ ਪੁੱਠਾ ਕਰਕੇ ਵੀ ਫੁਲਕਿਆਂ ਨੂੰ ਪਕਾਵਾਂਗੇ। ਇਹ ਤੰਦੂਰੀ ਰੋਟੀ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਕੇ ਘਰ 'ਚ ਤਿਆਰ ਹੋ ਜਾਂਦੀ ਹੈ। ਹੁਣ ਉਹਨੂੰ ਟੇਢਾ ਵੀ ਕੁੱਕਰ ਨੂੰ ਕਰਕੇ ਨਾ ਅਸੀਂ ਫੁਲਕਿਆਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਤੇ ਫੁਲਕੇ ਆਪਣੇ ਆਪ ਉਤਰਨੇ ਸ਼ੁਰੂ ਹੋ ਜਾਣਗੇ। ਜਿੱਥੇ ਜਿੱਥੇ ਕੱਚੇ ਰਹਿ ਜਾਣਗੇ, ਉੱਥੇ ਇਹਨੂੰ ਬਾਅਦ 'ਚ ਡਾਇਰੈਕਟ ਗੈਸ 'ਤੇ ਹੀ ਸੇਕ ਲਵਾਂਗੇ। ਸਾਰੇ ਫੁਲਕਿਆਂ ਨੂੰ ਮੈਂ ਕੁ ਉਤਾਰ ਦਿੱਤਾ ਸੀ। ਕੁੱਕਰ 'ਚ ਰੋਟੀ ਬਣਾਉਣੀ ਇਸ ਲਈ ਆਸਾਨ ਹੁੰਦੀ ਕਿ ਕੁੱਕਰ ਦੇ ਦੋਨੋਂ ਸਾਈਡਾਂ 'ਤੇ ਨਾ ਹੈਂਡਲ ਲੱਗੇ ਹੁੰਦੇ ਤੇ ਸਾਨੂੰ ਕੁੱਕਰ ਨੂੰ ਘੁਮਾਉਣ ਲੱਗਿਆ ਵੀ ਉਹ ਨਹੀਂ ਹੁੰਦਾ ਕਿ ਕੋਈ ਰਿਸਕੀ ਕੰਮ ਨਹੀਂ ਹੁੰਦਾ, ਆਰਾਮ ਨਾਲ ਇਹ ਕੁੱਕਰ ਸਾਡਾ ਘੁੰਮ ਜਾਂਦਾ। ਹੁਣ ਜਿੱਥੇ ਜਿੱਧਰ ਰੋਟੀ ਸਾਨੂੰ ਥੋੜ੍ਹੀ ਕੱਚੀ ਲੱਗ ਰਹੀ ਹੈ, ਗੈਸ 'ਤੇ ਡਾਇਰੈਕਟ ਉਹਨੂੰ ਸੇਕ ਲਵਾਂਗੇ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਦੋਨੋਂ ਸਾਈਡ ਸਾਡੀ ਤੰਦੂਰੀ ਰੋਟੀ ਸੇਕ ਕੇ ਤਿਆਰ ਹੈ। ਬਹੁਤ ਹੀ ਮਜ਼ੇਦਾਰ ਰੋਟੀ ਬਣ ਕੇ ਤਿਆਰ ਹੁੰਦੀ ਹੈ ਤੇ ਫੁਲਕੇ ਨੂੰ ਥੋੜ੍ਹਾ ਮੋਟਾ ਹੀ ਸੇਕਣਾ, ਪਤਲੇ ਫੁਲਕੇ ਤੰਦੂਰੀ ਨਹੀਂ ਵਧੀਆ ਬਣਦੇ, ਥੋੜ੍ਹੇ ਸੁੱਕੇ ਸੁੱਕੇ ਜਿਹੇ ਬਣ ਜਾਂਦੇ ਆ। ਇੱਥੇ ਸਾਡੀ ਸਾਰੀ ਅਸੀਂ ਰੋਟੀਆਂ ਬਣਾ ਕੇ ਤਿਆਰ ਕਰ ਲਈ। ਹੁਣ ਉਹਨੂੰ ਚੋਪੜ ਲਵਾਂਗੇ ਦੇਸੀ ਘਿਓ ਦੇ ਨਾਲ। ਤੁਸੀਂ ਚਾਹੋ ਤੇ ਮੱਖਣ ਦੇ ਨਾਲ ਚੋਪੜ ਵੀ ਸਕਦੇ ਹੋ। ਗਰਮੀਆਂ ਦੇ ਵਿੱਚ ਤੰਦੂਰੀ ਰੋਟੀ, ਬੈਂਗਣ ਦਾ ਭੜਥਾ, ਪੁਦੀਨੇ ਦੀ ਚਟਨੀ ਤੇ ਲੱਸੀ ਮਿਲ ਜਾਏ ਤਾਂ ਕਿਆ ਹੀ ਬਾਤਾਂ, ਮਜ਼ਾ ਆ ਜਾਂਦਾ। ਇੱਥੇ ਹੀ ਸਾਰੀ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ। ਲੰਚ ਦਾ ਟਾਈਮ ਹੋ ਗਿਆ ਸੀ, ਘਰ ਦੇ ਕਰ ਰਹੇ ਵੇਟ। ਅੱਜ ਘਰਦਿਆਂ ਨੇ ਰੋਟੀ ਬਹੁਤ ਹੀ ਲੰਚ ਬਹੁਤ ਹੀ ਖੁਸ਼ ਹੋ ਕੇ ਖਾਧਾ ਤੇ ਬਹੁਤ ਹੀ ਖੁਸ਼ ਹੋਏ। ਦੇਖ ਸਕਦੇ ਕਿੰਨੇ ਸੋਫਟ ਨਰਮ ਵਾਲੇ ਸਾਡੇ ਫੁਲਕੇ ਬਣ ਕੇ ਤਿਆਰ ਹੋਏ ਨੇ। ਤੁਸੀਂ ਬਾਹਰ ਦੇ ਖਾਣੇ ਭੁੱਲ ਜਾਓਗੇ। ਜਦੋਂ ਦਿਲ ਕੀਤਾ ਫਟਾਫਟ ਤੰਦੂਰ ਗਰਮ ਕਰੋ ਕੁੱਕਰ ਤੇ ਫਟਾਫਟ ਰੋਟੀ ਬਣਾ ਕੇ ਤਿਆਰ ਕਰ ਲਓ। ਇੱਥੇ ਰੋਟੀ ਬਣਾ ਲਈ, ਹੁਣ ਆਪਣੀ ਪਲੇਟਿੰਗ ਲਗਾ ਲੈਂਦੇ ਹਾਂ। ਅੱਜ ਅਸੀਂ ਬਣਾਈ ਪੱਤ ਗੋਭੀ ਤੇ ਮਟਰ ਦੀ ਬਹੁਤ ਹੀ ਜ਼ਬਰਦਸਤ ਸਬਜ਼ੀ ਬਣਾ ਕੇ ਤਿਆਰ ਕੀਤੀ ਸੀ। ਨਾਲ ਹੀ ਅਸੀਂ ਬਣਾਇਆ ਸੀਗਾ ਰਾਇਤਾ ਪਕੌੜੀਆਂ ਦਾ, ਸੈਲਡ ਸੀਗਾ, ਹਰੀ ਮਿਰਚ ਤੋਂ ਬਿਨਾਂ ਤੇ ਰੋਟੀ ਦਾ ਸਵਾਦ ਹੀ ਕੋਈ ਨਹੀਂ। ਨਾਲ ਬਣਾਏ ਸੀ ਤੰਦੂਰੀ ਫੁਲਕੇ। ਅੱਜ ਦੀ ਵੀਡੀਓ ਕਿੱਦਾਂ ਲੱਗੀ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਫਿਰ ਮਿਲਦੇ ਹਾਂ।